ਇਹਨਾਂ ਮੇਨ ਮੋਟਿਵ ਕੀ ਸੀਗਾ ਜੀ?
Mohali police ਦੇ ਥਾਣਾ Mataur police ਵੱਲੋਂ ਚੇਨ Snatching ਅਤੇ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਨੂੰ ਕੀਤਾ ਗਿਆ ਕਾਬੂ।
ਆ ਜਿਹੜਾ ਪਿੱਛੇ ਜਿਹੜੇ ਹੈਗੇ ਦਿਨਾਂ ਦੇ ਵਿੱਚ ਜੀ ਇੱਥੇ ਆਪਣੇ ਏਰੀਆ ਦੇ ਵਿੱਚ ਵੱਖ-ਵੱਖ ਜਿਸ ਤਰ੍ਹਾਂ ਚੋਰੀ ਤੇ Snatching ਦੀਆਂ ਕੁਝ ਕੇਸਿਸ ਸਾਹਮਣੇ ਆਏ ਸੀਗੇ, ਉਹਦੇ ਤਹਿਤ ਸਾਡੇ ਵੱਲੋਂ ਐਫ I R lodge ਕੀਤੀਆਂ ਗਈਆਂ ਸੀਗੀਆਂ।
Press Conference ਕਰ ਦਿੱਤੀ ਗਈ ਜਾਣਕਾਰੀ। ਵੇਖੋ ਪੂਰੀ ਰਿਪੋਰਟ।
ਐਸਐਸਪੀ
ਇਹਨਾਂ ਮੇਨ ਮੋਟਿਵ ਕੀ ਸੀਗਾ ਜੀ?
ਆ ਜਿਹੜਾ ਪਿੱਛੇ ਜਿਹੜੇ ਹੈਗੇ ਦਿਨਾਂ ਦੇ ਵਿੱਚ ਜੀ ਇੱਥੇ ਆਪਣੇ ਏਰੀਆ ਦੇ ਵਿੱਚ ਵੱਖ-ਵੱਖ ਜਿਸ ਤਰ੍ਹਾਂ ਚੋਰੀ ਤੇ Snatching ਦੀਆਂ ਕੁਝ ਕੇਸਿਸ ਸਾਹਮਣੇ ਆਏ ਸੀਗੇ, ਉਹਦੇ ਤਹਿਤ ਸਾਡੇ ਵੱਲੋਂ ਐਫ ਆਈ ਆਰ ਲੌਜ ਕੀਤੀਆਂ ਗਈਆਂ ਸੀਗੀਆਂ। ਐਸਐਸਪੀ ਮੋਹਾਲੀ ਆਪਣਾ ਐਸਏਐਸ ਨਗਰ ਅ, ਤੇ ਐਸਪੀ ਸਿਟੀ ਸਾਹਿਬ ਵੱਲੋਂ ਜਿਹੜੀ ਸਾਨੂੰ ਡਾਇਰੈਕਸ਼ਨ ਸੀਗੀਆਂ, ਉਹਨਾਂ ਦੇ ਤਹਿਤ ਕਾਰਵਾਈ ਕਰਦੇ ਹਾਂ। ਮੈਂ ਮਟੌਰ ਥਾਣੇ ਦੀ ਐਸਐਚਓ ਸਾਹਿਬ ਦੀ ਸੁਪਰਵਿਜ਼ਨ ਹੇਠ ਟੀਮਸ ਬਣਾਈਆਂ। ਇਹਨਾਂ ਨੂੰ ਅਸੀਂ ਜਿਹੜਾ ਹੈਗਾ ਚੋਰਾਂ ਨੂੰ ਟਰੈਪ ਤੇ ਟਰੇਸ ਕਰਨ ਦੇ ਲਈ ਅਸੀਂ ਆਪਣਾ ਜਿਹੜਾ ਹੈਗਾ ਡਿਪਲੋਏ ਕੀਤੀ ਫੋਰਸ, ਉਹਦੇ ਤਹਿਤ ਕਾਰਵਾਈ ਕਰਦੇ ਹਾਂ। ਅਸੀਂ ਚਾਰ ਕੇਸਿਸ ਜਿਹੜੇ ਹੈਗੇ ਨੇ ਇਹਦੇ ਸੋਲਵ ਕੀਤੇ ਨੇ ਤੇ ਇਹ ਚਾਰ ਕੇਸਿਸ ਜਿਹੜੇ ਹੈਗੇ ਨੇ ਜੀ, ਇਹ ਹੈਗੇ ਇਹਦੇ ਵਿੱਚ ਪੰਜ ਦੋਸ਼ੀ ਅਰੈਸਟ ਕੀਤੇ ਨੇ ਚਾਰ ਕੇਸਿਸ ਦੇ ਵਿੱਚ, ਤੇ ਕੁੱਲ ਇਹਦੇ ਵਿੱਚ ਸਾਡੇ ਕੋਲੇ ਚਾਰ ਮੋਟਰਸਾਈਕਲ ਰਿਕਵਰ ਹੋਏ ਨੇ ਤੇ ਦੋ ਮੋਬਾਈਲ ਫੋਨ ਨੇ ਜੀ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਤਿੰਨ ਅ, ਚਾਰ ਦੇ ਕਰੀਬ ਜਿਹੜੇ ਦੋ ਤਿੰਨ ਦੇ ਕਰੀਬ ਸਿਲੰਡਰ ਨੇ ਤੇ ਹੋਰ ਵੀ ਹਜੇ ਜਿਹੜੀ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਇਸ ਦੇ ਵਿੱਚ ਹੈਗੇ ਨੇ ਜਿਹੜਾ ਇੱਕ ਹੈਗੀ ਹੈ ਚੌਵੀ ਨੰਬਰ ਐਫ ਆਈ ਆਰ, ਇਹਦੇ ਵਿੱਚ ਮੋਬਾਈਲ ਸਨੈਚ ਹੋਇਆ ਸੀਗਾ, ਜਿਹਦੇ ਵਿੱਚ ਪਹਿਲਾਂ ਅਸੀਂ ਦੋਸ਼ੀ ਫੜ ਲਿਆ ਸੀਗਾ, ਮੋਬਾਈਲ ਵੀ ਰਿਕਵਰ ਹੋ ਗਿਆ ਸੀ। ਇੱਕ ਦੋਸ਼ੀ ਰਹਿੰਦਾ ਸੀਗਾ, ਉਹ ਦੀਪਕ ਸੀਗਾ, ਉਹ ਵੀ ਏਰੀਆ ਦੇ ਵਿੱਚ ਐਕਟਿਵ ਸੀ, ਉਹਨੂੰ ਅਸੀਂ ਰਾਉਂਡ ਅਪ ਕੀਤਾ ਜੀ। ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਸੌ ਇਕੱਤੀ ਨੰਬਰ ਐਫ ਆਈ ਆਰ ਸੀਗੀ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਚੋਰੀ ਹੋਇਆ ਸੀਗਾ। ਉਹਦੇ ਵਿੱਚ ਦੋਸ਼ੀ ਅਜੀਤ ਹੈ, ਜੋ ਕਿ ਅੰਸਲ ਦਾ ਰਹਿਣ ਵਾਲਾ ਹੈ, ਏਪੀਆਈ ਅੰਸਲ ਏਰੀਆ ਦਾ, ਤੇ ਜਿਹੜਾ ਪਹਿਲਾਂ ਵੀ ਜਿਹਦੇ ਤੇ ਪੰਜ ਛੇ ਪਹਿਲਾਂ ਵੀ ਚੋਰੀ Snatching ਦੇ ਮੁਕੱਦਮੇ ਦਰਜ ਨੇ, ਅਸੀਂ ਉਹਨੂੰ ਜਿਹੜਾ ਹੈਗਾ ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਸੌ ਤਰਤਾਲੀ ਨੰਬਰ ਮੁਕੱਦਮਾ ਹੈ, ਇੱਕ ਸੌ ਤਰਤਾਲੀ, Mataur Police Station ਦੇ ਸਾਰੇ ਮੁਕੱਦਮੇ ਨੇ। ਉਹਦੇ ਵਿੱਚ ਜਿਹੜਾ ਹੈਗਾ ਅ, ਦੋ ਮੁੰਡੇ ਨੇ, ਇੱਕ ਪੰਕਜ ਹੈ ਤੇ ਇੱਕ ਗੌਰਵ ਹੈ, ਦੋਨੋਂ ਬੜਮਾਜਰਾ ਸਾਈਡ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਨਾਂ ਤੋਂ ਜਿਹੜੇ ਹੈਗੇ ਨੇ ਅਸੀਂ ਕੁੱਲ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਨੇ। ਅ, ਇਸ ਤੋਂ ਇਲਾਵਾ ਇੱਕ ਇੱਕ ਸੌ ਚੁਤਾਲੀ ਨੰਬਰ ਮੁਕੱਦਮਾ ਦਰਜ ਕੀਤਾ ਸੀਗਾ। ਇਹਦੇ ਵਿੱਚ ਜਿਹੜਾ ਸੀਗਾ ਅ, ਮੋਬਾਈਲ ਸਨੈਚ ਦੇ ਕੇਸਿਸ ਸਾਹਮਣੇ ਆਏ ਸੀਗੇ ਤੇ ਉਹਦੇ ਵਿੱਚ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਵੀ ਅਸੀਂ ਰਿਕਵਰ ਕਰਦੇ ਹੋਏ ਬੰਟੀ ਨਾਮ ਦੇ ਦੋਸ਼ੀ ਨੂੰ, ਜੋ ਕਿ ਬਦਨ- ਮਦਨਪੁਰੇ ਦਾ ਹੈਗਾ, ਉਹਨੂੰ ਅਸੀਂ ਜਿਹੜਾ ਹੈਗਾ ਰਿਕਵਰ ਕੀਤਾ। ਤੋ ਇਸ
ਸਰ, ਇਹਨਾਂ ਨੂੰ ਕੋਰਟ ਪੇਸ਼ ਕਰਤੇ?
ਹਾਂਜੀ, ਬਸ ਇਹਨਾਂ ਨੂੰ ਹੁਣ ਕੋਰਟ 'ਚ ਪੇਸ਼ ਕੀਤਾ ਜੀ। ਪਹਿਲਾਂ ਇੱਕ ਦੋ ਦਿਨ ਦਾ ਰਿਮਾਂਡ ਲਿੱਤਾ ਵੀ ਹੈਗਾ, ਉਹ 'ਚ ਪੁੱਛਗਿੱਛ ਜਾਰੀ ਹੈ। ਅੱਗੇ ਅਸੀਂ ਫਰਦਰ ਹਜੇ ਜਿਹੜਾ ਹੈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜੇ ਕੋਈ ਹੋਰ ਵੀ ਜਿਹੜੀਆਂ ਵਾਰਦਾਤਾਂ ਸਾਡੀਆਂ ਹੈਗੀਆਂ ਨੇ, ਉਹਨਾਂ ਬਾਰੇ ਵੀ ਇਹਨਾਂ ਤੋਂ ਵੈਰੀਫਾਈ ਕੀਤਾ ਜਾ ਰਿਹਾ ਹੈ।
ਇਕੱਲਾ ਮੋਹਾਲੀ ਦੇ ਇਲਾਕੇ 'ਚ ਵਾਰਦਾਤਾਂ ਕਰਦੇ ਸੀ ਜਾਂ ਆਸ-ਪਾਸ ਦੇ ਇਲਾਕੇ 'ਚ ਵੀ?
ਹਜੇ ਤਾਂ ਇਹ ਹੈ ਜੀ, ਜਿਸ ਤਰ੍ਹਾਂ ਜਿਹੜੇ ਆ ਕੇਸਿਸ ਤੁਹਾਨੂੰ ਦੱਸ ਰਿਹਾ, ਇਹ ਤਾਂ ਆਪਣੇ ਲੋਕਲ ਏਰੀਆ ਦੇ ਹੀ ਸੀਗੇ ਮੋਹਾਲੀ ਦੇ ਜੀ। ਜਿਹੜਾ ਮੈਂ ਅਜੀਤ ਦੀ ਗੱਲ ਕੀਤੀ ਹੈ, ਉਹਦੀਆਂ ਵੱਖ-ਵੱਖ ਲਾ- ਆਪਣੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਮੁਕੱਦਮੇ ਨੇ, ਰੋਪੜ ਸਾਈਡ ਵੀ ਹੈਗੇ ਨੇ, ਹੋਰ ਵੀ ਨੇ, ਬਟ ਉਹ ਤੋਂ ਜਿਹੜਾ ਅਸੀਂ ਕੇਸ ਕਰੈਕ ਕੀਤਾ, ਉਹ ਜਿਹੜਾ ਆਪਣਾ ਮੋਹਾਲੀ ਵਾਲਾ ਕੇਸ ਆ ਉਹੀ ਹੈ ਤੇ ਬਾਕੀ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਉਹਦੇ ਵਿੱਚ ਜੇ ਕੋਈ ਨਵੀਂ ਗੱਲ ਆਊਗੀ ਤਾਂ ਉਹ ਦੱਸਿਆ ਜਾਊਗਾ।